ਧਰਨਾ ਲਾਉਣਾ ਸੀ, ਕਾਂਗਰਸ ਪਾਰਟੀ ਦੇ ਲੀਡਰ ਸਾਹਿਬ ਆਏ ਸੀਗੇ ਤੇ ਇਹਨਾਂ ਨੇ ਗੇਟ ਬੰਦ ਸੀਗਾ, ਫਟਾਫਟ ਆਏ ਸਾਰੇ, ਘੱਟੋ ਘੱਟ 60-70 ਜਿਹੜੇ 100 150 ਸੀਗਾ ਜੱਥਾ ਸੀਗਾ। ਅਸੀਂ ਤਾਂ ਹੁਣ ਸਰ ਸਰਕਾਰੀ ਡਿਊਟੀ ਕਰਦੇ ਆ, ਆਪਣਾ ਡਰ ਵੀ ਹੁੰਦਾ ਹੈ ਵੀ ਕਿਸੇ ਦੇ ਚਲੋ, ਤੇ ਸਰ ਇਹ ਆਏ ਫਟਾਫਟ ਭੱਜ ਕੇ, ਗੇਟ ਖੋਲੋ, ਗੇਟ ਖੋਲੋ। ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਵੀ ਅਸੀਂ ਵੀ ਸਰਕਾਰੀ ਮੁਲਾਜ਼ਮ ਹਾਂ, ਸਾਡੇ ਨਾਲ ਕਦੀ ਇੱਦਾਂ ਧੱਕਾ ਅਸੀਂ ਕਿਸੇ ਨਾਲ ਕਰ ਨਹੀਂ ਸਕਦੇ, ਸਾਡੇ ਨਾਲ ਹੋਣੇ ਹੋਵੇ ਨਾ। ਅਸੀਂ ਮੰਗ ਕਰਦੇ ਹਾਂ ਵੀ ਸਾਡੇ ਤੋਂ ਮਾਫੀ ਮੰਗੀ ਜਾਵੇ sir.
D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਖਵੀਰ ਸਿੰਘ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਲੁਧਿਆਣਾ ਤੋਂ ਸੰਸਦ ਮੈਂਬਰ Ravneet Bittu ਦੇ ਖਿਲਾਫ ਅਤੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ Ashu ਤੇ ਹੋਰ ਕਈ ਕਾਂਗਰਸੀ ਵਰਕਰਾਂ ਦੇ ਖਿਲਾਫ ਜਿਹੜਾ ਮੁਕੱਦਮਾ ਉਹ ਦਰਜ ਕਰ ਲਿਆ ਗਿਆ ਹੈ।
ਧਰਨਾ ਲਾਉਣਾ ਸੀ, ਕਾਂਗਰਸ ਪਾਰਟੀ ਦੇ ਲੀਡਰ ਸਾਹਿਬ ਆਏ ਸੀਗੇ ਤੇ ਇਹਨਾਂ ਨੇ ਗੇਟ ਬੰਦ ਸੀਗਾ, ਫਟਾਫਟ ਆਏ ਸਾਰੇ, ਘੱਟੋ ਘੱਟ 60-70 ਜਿਹੜੇ 100 150 ਸੀਗਾ ਜੱਥਾ ਸੀਗਾ। ਅਸੀਂ ਤਾਂ ਹੁਣ ਸਰ ਸਰਕਾਰੀ ਡਿਊਟੀ ਕਰਦੇ ਆ, ਆਪਣਾ ਡਰ ਵੀ ਹੁੰਦਾ ਹੈ ਵੀ ਕਿਸੇ ਦੇ ਚਲੋ, ਤੇ ਸਰ ਇਹ ਆਏ ਫਟਾਫਟ ਭੱਜ ਕੇ, ਗੇਟ ਖੋਲੋ, ਗੇਟ ਖੋਲੋ। ਤੇ ਸਰ ਮੈਂ ਫਿਰ ਸਾਈਡ ਤੇ ਹੋਣਾ ਸੀਗਾ ਹੁਣ।
ਨਹੀਂ, ਕੋਈ ਡਰਾਇਆ ਧਮਕਾਇਆ?
ਖੋਲੋ ਖੋਲੋ ਖੋਲੋ, ਫਟਾਫਟ ਖੋਲੋ।
ਜ਼ਬਰਦਸਤੀ?
ਹਾਂਜੀ, ਜ਼ਬਰਦਸਤੀ ਖੋਲਿਆ ਸਰ ਇਹਨਾਂ ਨੇ ਗੇਟ ਆ ਕੇ।
ਮੈਂ ਤੁਹਾਨੂੰ ਕੋਈ ਗਾਲਾਂ ਕੱਢੀਆਂ ਜਾਂ ਡਰਾਇਆ?
ਗਾਲਾਂ ਤਾਂ ਸਰ ਨਹੀਂ ਕੱਢੀਆਂ, ਕੋਈ ਅਪਸ਼ਬਦ ਵੀ ਨਹੀਂ ਬੋਲਿਆ, ਬਸ ਖੋਲੋ ਖੋਲੋ ਖੋਲੋ, ਤੁਸੀਂ ਸਾਨੂੰ ਦੇਖ ਕੇ ਗੇਟ ਕਿਉਂ ਬੰਦ ਕੀਤਾ, ਫਟਾਫਟ ਖੋਲੋ। ਅਸੀਂ ਖੋਲਤਾ ਸਰ।
ਕੋਈ ਧਮਕਾਇਆ ਕੁਛ?
ਧਮਕਾਇਆ ਨਹੀਂ ਸਰ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਕੀ ਕਹਿਣਾ ਚਾਹੀਦਾ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਵੀ ਅਸੀਂ ਵੀ ਸਰਕਾਰੀ ਮੁਲਾਜ਼ਮ ਹਾਂ, ਸਾਡੇ ਨਾਲ ਕਦੀ ਇੱਦਾਂ ਧੱਕਾ ਅਸੀਂ ਕਿਸੇ ਨਾਲ ਕਰ ਨਹੀਂ ਸਕਦੇ, ਸਾਡੇ ਨਾਲ ਹੋਣੇ ਹੋਵੇ ਨਾ। ਅਸੀਂ ਮੰਗ ਕਰਦੇ ਹਾਂ ਵੀ ਸਾਡੇ ਤੋਂ ਮਾਫੀ ਮੰਗੀ ਜਾਵੇ ਸਰ।
ਠੀਕ ਹੈ ਜੀ। ਮਤਲਬ ਜ਼ਬਰਦਸਤੀ ਕੀਤੀ ਨਾ ਤੁਹਾਡੇ ਨਾਲ?
ਹਾਂਜੀ ਸਰ, ਆ ਗਏ ਸਾਰੇ ਹੁਣ 60-70 ਜਣੇ, ਮੈਂ ਇਕੱਲਾ ਉੱਥੇ ਖੜਾ ਕੀ ਕਰ ਲੂੰਗਾ?
ਜ਼ਬਰਦਸਤੀ?
ਜੀ ਸਰ ਜੀ।
ਕੀ?
ਵੀ ਗੇਟ ਖੋਲੋ, ਗੇਟ ਖੋਲੋ ਫਟਾਫਟ।
ਜ਼ਬਰਦਸਤੀ ਕੀਤੀ ਹੈ?
ਹਾਂਜੀ ਹਾਂਜੀ ਸਰ, ਅਸੀਂ ਤਾਂ ਬੰਦ ਕੀਤਾ ਸੀ, ਹੁਣ ਅੰਦਰੋਂ ਆਰਡਰ ਆ ਵੀ ਗੇਟ ਬੰਦ ਰੱਖੋ। ਘੱਟੋ ਘੱਟ 500-600 ਬੰਦਾ ਆ ਰਿਹਾ, ਹੁਣ ਇੱਕ ਬੰਦਾ ਕੀ ਕਰ ਲੂੰਗਾ, ਦੱਸੋ ਮੇਰੇ।
ਅੱਛਾ, ਜਦੋਂ ਇਹ ਸਾਰੇ ਇਕੱਠੇ ਸੀ, ਤੁਸੀਂ ਆਪਣੇ ਅਧਿਕਾਰੀ ਨਾਲ ਕਿਸੇ ਨਾਲ ਜਾਂ ਆਪਣੇ ਕਿਸੇ ਬੰਦੇ ਨਾਲ ਗੱਲਬਾਤ ਨਹੀਂ ਕੀਤੀ?
ਸਰ ਜੀ ਕੀ ਕਰੀਏ ਹੁਣ, ਇੱਥੇ ਤੋਂ ਲੈ ਕੇ ਉੱਥੇ ਤੱਕ ਤਾਂ ਇੰਨਾ ਰਸ ਸੀਗਾ, ਕਿੱਥੇ ਜਾਈਏ ਅੰਦਰ?
ਸੱਟ ਪੇਟ ਤਾਂ ਨਹੀਂ ਲੱਗੀ ਤੁਹਾਡੇ?
ਨਹੀਂ ਨਹੀਂ ਸਰ, ਸੱਟ ਪੇਟ।
ਹੁਣ ਤੁਸੀਂ ਮਾਮਲਾ ਦਰਜ ਕਰਵਾਤਾ ਜੀ?
ਸਰ ਜੀ ਮਾਮਲਾ ਦਰਜ ਹੈ ਜੀ।
ਤੇ ਤੁਸੀਂ ਹੁਣ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਸਰ ਮਾਫੀ ਮੰਗਣੀ ਚਾਹੀਦੀ, ਸਰਕਾਰੀ ਮੁਲਾਜ਼ਮ ਦੇ ਨਾਲ ਧੱਕਾ ਨਹੀਂ ਨਾ ਕਰਨਾ ਚਾਹੀਦਾ। ਅਸੀਂ ਵੀ ਡਿਊਟੀ ਤੇ ਔਨ ਡਿਊਟੀ ਆ। ਦੇਖੋ ਕਦੀ ਵੀ ਅਸੀਂ ਕਿਸੇ ਨਾਲ ਗਲਤ ਬੋਲੇ ਨਹੀਂ ਨਾ, ਪਰ 2 ਸਾਲ ਹੋ ਗਏ ਆ, ਰਿਸਪੈਕਟ ਨਾਲ ਬੋਲੀਦਾ ਆ, ਤੁਹਾਡੇ ਸਾਹਮਣੇ ਹੀ ਆ। ਥੋੜੀ ਮਾੜਾ ਜਿਹਾ।
ਤੁਹਾਨੂੰ ਦੱਸ ਦਈਏ ਕਿ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਬੀਤੇ ਦਿਨ ਹੀ ਭਾਰਤ ਭੂਸ਼ਣ Ashu ਅਤੇ Ravneet Bittu ਸਾਥੀਆਂ ਸਮੇਤ ਨਗਰ ਨਿਗਮ ਦੇ ਦਫ਼ਤਰ ਪਹੁੰਚੇ ਸਨ। ਉੱਥੇ ਇਹਨਾਂ ਦੇ ਵੱਲੋਂ ਤਾਲਾ ਲਗਾਇਆ ਗਿਆ, ਜਿਸ ਦੇ ਤਹਿਤ ਲੁਧਿਆਣਾ ਦੇ ਕੋਤਵਾਲੀ ਥਾਣਾ ਦੇ ਵੱਲੋਂ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਉੱਥੇ ਕਾਫੀ ਜ਼ਿਆਦਾ ਜਿਹੜਾ ਤਕਰਾਰ ਆ ਨਗਰ ਨਿਗਮ ਦੇ ਮੁਲਾਜ਼ਮਾਂ ਅਤੇ ਇਹਨਾਂ ਵਰਕਰਾਂ ਦੇ ਵਿਚਕਾਰ ਜਿਹੜਾ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹ ਮੁਕੱਦਮਾ ਦਰਜ ਕਰ ਲਿਆ ਗਿਆ ਹੈ। Bureau report, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।